ਹਾਲ ਹੀ ਦੇ ਵਿੱਚ ਤਿਆਰੀਆਂ ਦੀ ਗੱਲ ਕੀਤੀ ਜਾ ਰਹੀ ਸੀ, ਕਿਸਾਨਾਂ ਨੇ ਤਿਆਰੀਆਂ ਕੀ ਕੀਤੀਆਂ ਨੇ ਔਰ ਤਿਆਰੀਆਂ ਦੇ ਸਾਹਮਣੇ ਜਿੱਥੇ ਟਰੈਕਟਰ ਦਿਖਾਏ ਨੇ, ਹੁਣ ਤੁਹਾਨੂੰ JCB ਦਿਖਾ ਰਹੇ ਹਾਂ। ਇਹ JCB machine, ਇਹ JCB ਪਹੁੰਚ ਚੁੱਕੀ ਹੈ ਔਰ ਹੁਣ ਕੁਝ ਹੀ ਦੇਰ ਦੇ ਵਿੱਚ ਹਾਲਾਤ ਜਿਹੜੇ ਨੇ ਦੁਬਾਰਾ ਤਣਾਅਪੂਰਵਕ ਹੋ ਸਕਦੇ ਨੇ। ਸਾਡੇ ਨਾਲ ਕਿਸਾਨ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਭਾਈ ਸਾਹਿਬ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸਿਓ।
ਮੇਰਾ ਨਾਮ ਦਿਲਬਾਗ ਸਿੰਘ।
ਠੀਕ ਹੈ, ਕਿੱਥੋਂ ਆਏ ਹੋ ਸਰ?
ਕੁਰੂਕਸ਼ੇਤਰ ਤੋਂ, ਹਰਿਆਣੇ ਚੋਂ।
ਕੁਰੂਕਸ਼ੇਤਰ ਤੋਂ ਆਏ ਹੋ, ਠੀਕ ਹੈ।
ਹਾਂਜੀ, ਬਾਕੀ
JCB ਲੈ ਕੇ ਅੱਜ ਤੁਸੀਂ ਇੱਥੇ ਪਹੁੰਚ ਗਏ ਹੋ, ਕੀ ਹਾਲਾਤ ਨਜ਼ਰ ਆ ਰਹੇ ਨੇ?
ਜੀ
JCB ਕਿੱਥੇ ਵਰਤੋਗੇ?
JCB ਐਸਾ ਹੈ, ਅਸੀਂ ਜਾਣਾ ਚਾਹੁੰਦੇ ਸੀ ਦਿੱਲੀ। ਸਾਡੇ ਜਿਹੜੇ ਪੀਐਮ ਨੇ ਮੋਦੀ ਜੀ, ਉਹਨਾਂ ਕੋਲ ਆਪਣੀ ਬਾਤ ਰੱਖਣ ਵਾਸਤੇ ਜਾਣ ਲੱਗ ਰਹੇ ਸੀਗੇ। ਜਿਹੜੇ ਵਾਅਦੇ ਉਹਨਾਂ ਨੇ ਕੀਤੇ ਸੀਗੇ, ਅਨਾਉਂਸ ਕੀਤੇ ਸੀਗੇ ਵੀ ਸਵਾਮੀਨਾਥਨ ਰੋਡ ਲਾਗੂ ਕਰਾਂਗੇ, ਇਹਨਾਂ ਦੀ ਐਮਐਸਪੀ ਲਾਗੂ ਕਰਾਂਗੇ, ਅਸੀਂ ਉਹ ਹੱਕ ਲੈਣ ਵਾਸਤੇ, ਕਿਉਂਕਿ ਸਾਨੂੰ ਉਹਨਾਂ ਹੱਕਾਂ ਦੀ ਉਹਨਾਂ ਦੀ ਜ਼ਰੂਰਤ ਹੈ, ਅਸੀਂ ਉਹ ਜ਼ਰੂਰਤ ਪੂਰੀ ਕਰਨ ਵਾਸਤੇ ਆਪਣੀ ਮੰਗ ਲੈ ਕੇ ਮੋਦੀ ਸਰਕਾਰ ਕੋਲ ਚੱਲੇ ਸੀਗੇ। ਜਦੋਂ ਪਹਿਲੇ ਤੇਰਾਂ ਮਹੀਨੇ ਉੱਥੇ ਅੰਦੋਲਨ ਚੱਲਾ, ਉਸ ਅੰਦੋਲਨ ਦੇ ਵਿੱਚ ਇਹਨਾਂ ਨੇ ਲਿਖਿਤ ਦਿੱਤਾ ਸੀਗਾ ਵੀ ਐਮਐਸਪੀ ਲਾਗੂ ਕਰਾਂਗੇ। ਲਖੀਮਪੁਰ ਖੀਰੀ ਦੇ ਵਿੱਚ ਜਿਹੜੇ ਸਾਡੇ ਕਿਸਾਨਾਂ ਦੇ ਉੱਤੇ ਅਤਿਆਚਾਰ ਹੋਇਆ ਸੀ, ਉਹਨਾਂ ਦਾ ਇਨਸਾਫ, ਜਿਹੜਾ ਉਹਨਾਂ ਦਾ ਮੰਤਰੀ ਹੈ ਉਹ ਇਦਾਂ ਹੀ ਆਪਣੀ ਉਸ ਤੇ ਪੋਸਟ ਤੇ ਹੈਗਾ, ਉਹਨੂੰ ਬਰਖਾਸਤ ਨਹੀਂ ਕੀਤਾ ਗਿਆ। ਸਾਡੇ ਕਿਸਾਨਾਂ ਨੂੰ ਅੰਦਰ ਡੱਕਿਆ ਹੋਇਆ ਹੈ। ਉਹਨਾਂ ਨੂੰ ਇਨਸਾਫ ਦਿਲਾਉਣ ਵਾਸਤੇ ਤੇ ਆਪਣੇ ਹੱਕ ਲੈਣ ਵਾਸਤੇ ਮੋਦੀ ਸਰਕਾਰ ਕੋਲ ਚੱਲੇ ਸੀਗੇ। ਮੋਦੀ ਸਰਕਾਰ ਨਹੀਂ ਚਾਹੁੰਦੀ ਕਿ ਇਹ ਇੱਥੇ ਆਉਣ। ਖੱਟਰ ਸਰਕਾਰ ਨੇ ਇਹ ਬੈਰੀਕੇਡ ਕਰਕੇ ਸਾਨੂੰ ਰੋਕਿਆ ਹੋਇਆ। ਅਸੀਂ ਸ਼ਾਂਤੀ ਪ੍ਰਿਆ ਹੈ, ਸ਼ਾਂਤੀ ਪ੍ਰਿਆ, ਅਸੀਂ ਦਿੱਲੀ ਜਾਣਾ ਚਾਹੁੰਦੇ ਹਾਂ ਤੇ ਜਾਵਾਂਗੇ।
ਅੱਛਾ, JCB ਤੁਸੀਂ ਲੈ ਆਂਦੀ, ਇਹਦਾ ਪ੍ਰਯੋਗ ਕਿੱਥੇ ਕਰੋਗੇ?
ਇੱਥੇ ਜਿਵੇਂ ਉਹਨਾਂ ਨੇ ਬੈਰੀਕੇਡ ਕੀਤੀ ਹੈ, ਉਹਨਾਂ ਨੇ ਇਦਾਂ ਬਣਾਤਾ ਮਾਹੌਲ ਜਿਵੇਂ ਚੀਨ ਦਾ ਪਾਕਿਸਤਾਨ ਦਾ ਬਾਰਡਰ ਹੋਵੇ। ਅਸੀਂ ਇਸ ਦੇਸ਼ ਦੇ ਵਾਸੀ ਹਾਂ, ਅਸੀਂ ਆਪਣੇ ਹੱਕ ਆਪਣੀ ਮੰਗ ਰੱਖਣ ਵਾਸਤੇ ਦਿੱਲੀ ਜਾ ਸਕਦੇ ਹਾਂ, ਸਾਡਾ ਹੱਕ ਬਣਦਾ। ਪਰ ਇਹ ਨਹੀਂ ਚਾਹੁੰਦੇ। ਇਹਨਾਂ ਨੇ ਕੰਧਾਂ ਕੱਢ ਦਿੱਤੀਆਂ, ਬੈਰੀਕੇਡ ਕਰ ਦਿੱਤੇ, ਉਹਨਾਂ ਨੂੰ ਤੋੜ ਕੇ ਅੱਗੇ ਜਾਣ ਵਾਸਤੇ ਜਾਂ ਤਾਂ ਸਰਕਾਰ ਸਾਨੂੰ ਰਾਹ ਦੇ ਦੇਵੇ ਜਾਂ ਉੱਥੋਂ ਅਨਾਉਂਸ ਕਰ ਦੇਵੇ, ਜਿਵੇਂ ਪਹਿਲੇ ਅਨਾਉਂਸ ਕਰਦੀ ਸੀ ਵੋਟਾਂ ਮੰਗਣ ਵਾਸਤੇ, ਕਹਿੰਦੀ ਸੀ ਪੰਦਰਾਂ ਲੱਖ ਦੇ ਦੇਵਾਂਗੇ, ਇੱਦਾਂ ਦੇ ਦੇਵਾਂਗੇ। ਉੱਥੋਂ ਅਨਾਉਂਸ ਕਰਦੇ ਤੇ ਉੱਥੋਂ ਅਨਾਉਂਸ ਕਰਦੇ ਵੀ ਤੁਹਾਡੀਆਂ ਮੰਗਾਂ ਅਸੀਂ ਇਹ ਮੰਨ ਲਈਆਂ, ਅਸੀਂ ਆਪਣੇ ਸ਼ਾਂਤੀ ਪ੍ਰਿਆ ਆਪਣੇ ਘਰੇ ਚੱਲਾਂਗੇ।
ਮੀਟਿੰਗ ਮੀਟਿੰਗ ਤੇ ਤਾਂ ਚਾਰ ਗੇੜ ਹੋ ਚੁੱਕੇ ਨੇ, ਚੌਥੇ ਗੇੜ 'ਚ ਆ ਕੇ ਇਹ ਕਹਿ ਦਿੱਤਾ ਗਿਆ ਕਿ ਭਾਈ ਪੰਜ ਫਸਲਾਂ ਦੇ ਉੱਤੇ ਤੁਹਾਨੂੰ ਮੰਨ ਵੀ ਜਾਂਦੇ ਆ ਕੁਝ ਸਾਲਾਂ ਦੇ ਵਾਸਤੇ, ਕੀ ਉਹ ਵੀ ਕਿਸਾਨਾਂ ਨੂੰ ਮਨਜ਼ੂਰ ਨੇ?
ਇੱਦਾਂ ਹੈ, ਇਹ ਜੁਮਲੇ ਦੀ ਸਰਕਾਰ ਹੈ। ਜਿਹੜੇ ਮੰਤਰੀ ਇਹਨਾਂ ਦੇ ਆਏ ਉਹਨਾਂ ਦੇ ਹੱਥ 'ਚ ਕੁਝ ਨਹੀਂ ਹੈਗਾ। ਜਿਹੜੇ ਦੋ ਉੱਤੇ ਬੈਠੇ ਨੇ, ਮੋਦੀ ਤੇ ਅਮਿਤ ਸ਼ਾਹ, ਉਹਨਾਂ ਨੇ ਹੀ ਜੋ ਕੁਝ ਕਰਨਾ ਉਹਨਾਂ ਨੇ ਕਰਨਾ। ਉਹ ਉੱਥੋਂ ਅਨਾਉਂਸ ਕਰ ਦੇਣ। ਕਿਉਂ ਬੈਠਕ ਬਿਠਾਉਂਦੇ ਆ? ਕਿਉਂ ਸਾਡੇ ਨਾਲ ਪ੍ਰੋਪਗੈਂਡਾ ਰਚ ਰਹੇ ਆ? ਸਾਨੂੰ ਇਸ ਚੀਜ਼ ਦੀ ਲੋੜ ਨਹੀਂ ਹੈ। ਅਸੀਂ
ਪ੍ਰਧਾਨ ਮੰਤਰੀ ਲਖਨਊ ਦੇ ਵਿੱਚ ਇੱਕ ਭਾਸ਼ਣ ਦਿੰਦੇ ਨੇ ਜਾ ਕੇ, ਕਹਿੰਦੇ ਮੈਂ ਕਿਸਾਨਾਂ ਪੱਖੀ ਗੱਲ ਕਰ ਰਿਹਾ ਹਾਂ, ਕਿਸਾਨ ਮੇਰੇ ਨਾਲ ਖੁਸ਼ ਨੇ। ਕੀ ਕਿਸਾਨ ਖੁਸ਼ ਨੇ?
ਕਿਸਾਨ ਖੁਸ਼ ਹੁੰਦੇ ਫਿਰ ਇਹ ਕੁਝ ਹੋਣਾ ਸੀਗਾ?
ਸੜਕਾਂ 'ਤੇ ਕਿਉਂ ਹੁੰਦੇ?
ਸਾਢੇ ਸੱਤ ਸੌ ਕਿਸਾਨ ਪਹਿਲੇ ਸ਼ਹੀਦ ਹੋ ਗਿਆ, ਹੁਣ ਵੀ ਚਾਰ ਕਿਸਾਨ ਸ਼ਹੀਦ ਹੋ ਗਏ ਨੇ।
Subscribe to One India channel and never miss an update.